ਅੱਗੇ ਵੀ ਬੰਦੇ ਜਿਹੜੇ ਮੇਰੇ ਨਾਲ ਹੀ ਤੋੜੇ, ਸਿਆਸਤਾਂ ਦੇ ਨਾਲ ਤੋੜੇ, ਇਦਾਂ ਕੀ ਹੋ ਜੂ? ਉਹ ਬੰਦੇ ਨੂੰ ਮਹਾਰਾਜ ਨਾ ਮਾਰੇ ਦੁਨੀਆ, ਤੁਹਾਡੇ ਮਾਰਿਆਂ ਮੈਂ ਮਰਦਾ ਨਹੀਂ। ਜੋ ਮਰਜ਼ੀ ਬੋਲੀ ਜਾਓ, ਜੋ ਮਰਜ਼ੀ ਕਰੀ ਜਾਓ।
ਗੱਲ ਅੱਜ ਅਸੀਂ ਆ ਲਾਗੋਂ ਸਾਡਾ ਮੁੰਡਾ ਉੱਠਿਆ ਵਾ ਏਕਮ ਪਤਾਪਰ, ਠੀਕ ਹੈ ਜੀ। ਏਕਮ ਪਤਾਪਰ ਨੂੰ ਅਸੀਂ ਆਖਿਆ ਸਾਡੀ ਟੀਮ ਨਹੀਂ ਆ, ਤੂੰ ਸਾਡੇ ਜਾਂ ਵੀਰ ਬਾਜੂ ਵੱਲੋਂ ਖੇਡ ਜਾਂ ਵੀਰ ਪ੍ਰੀਤ ਵੱਲੋਂ ਖੇਡ। ਪਰ ਉਹਦਾ ਫੋਨ ਸਾਨੂੰ ਪਤਾ ਲੱਗਾ ਵਾ ਗੋਪੀ ਨੇ ਉਹਨੂੰ ਨਹੀਂ ਖੇਡਣ ਦਿੱਤਾ ਪ੍ਰੀਤ ਵੱਲੋਂ, ਠੀਕ ਹੈ ਜੀ। ਬਾਜੂ ਵੱਲੋਂ ਉਹਨੂੰ ਨਹੀਂ ਖੇਡਣ ਦਿੱਤਾ ਗਿਆ। ਅਸੀਂ ਕਿਸੇ ਕੋਲ ਕੋਈ ਲੈਣਾ ਦੇਣਾ ਨਹੀਂ ਆ। ਇਹ ਸਪੋਰਟਸਮੈਨ ਆ ਜਿਹੜੇ ਆ, ਇਹ ਸਪੋਰਟਸਮੈਨ ਹੀ ਰਹਿਣ, ਇਹੋ ਜਿਹੀਆਂ ਗਲਤੀਆਂ ਨਾ ਕਰਨ, ਨਾ ਕਰਨ।
ਹਾਂਜੀ ਦੋਸਤੋ, ਕੱਲ੍ਹ ਦੀ ਇੱਕ ਬਹੁਤ ਵੀਡੀਓ ਵਾਇਰਲ ਹੋਈ ਜਾਂਦੀ ਹੈ, ਸਰਦਾਰ ਸਾਹਿਬ ਦੀ ਵੀਡੀਓ ਆ। ਉਹਨਾਂ ਵਿੱਚ ਉਹ ਕਹਿ ਰਹੇ ਆ ਵੀ ਸਾਡੇ ਲਾਗੋਂ ਪਿੰਡੋਂ ਏਕਮ ਸਾਡੇ ਪਿੰਡ ਨਹੀਂ ਖੇਡਣ ਆਇਆ ਹੈ। ਇਸ ਵਿੱਚ ਏਕਮ ਦੀ ਵੀ ਕੋਈ ਗਲਤੀ ਨਹੀਂ, ਨਾ ਗੋਪੀ ਫਰੰਦੀਪੁਰੀਏ ਦੀ ਗਲਤੀ ਆ। ਇਸ ਵਿੱਚ ਉਹਨਾਂ ਨੇ ਦੱਸਿਆ ਕਿ ਪ੍ਰੀਤ ਲੱਧੂ ਨੇ ਵੀ ਆਖਿਆ ਕਿ ਗੋਪੀ ਨੇ ਉਹਨਾਂ ਨੂੰ ਨਹੀਂ ਖੇਡਣ ਦਿੱਤਾ, ਪਰ ਇਹਨਾਂ ਵਿੱਚ ਗੋਪੀ ਦੀ ਕੋਈ ਗਲਤੀ ਨਹੀਂ, ਕਿਉਂਕਿ ਉਹਨਾਂ ਦਾ ਤਾਂ ਆਪਦਾ ਮੈਚ ਸੀਗਾ, ਉਹਨਾਂ ਨੇ ਉੱਥੇ ਜਾਣਾ ਸੀ। ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਏਕਮ ਫਤਿਹਪੁਰੀਆ ਉੱਭਰਦਾ ਸਟਾਰ ਆ ਤੇ ਉੱਭਰਦਾ ਤਾਰਾ ਬਣ ਰਿਹਾ। ਉੱਥੇ ਏਕਮ ਦੀ ਡਿਮਾਂਡ ਕਰਦੇ ਆ ਜਿੱਥੇ ਵੀ ਖੇਡਣ ਜਾਵੇ, ਜਾਂ ਉਹਨਾਂ ਨੇ ਵੀ ਪਹਿਲਾਂ ਸਾਈ ਦੇਣੀ ਸੀਗੀ, ਫਿਰ ਕੁਛ ਹੋ ਸਕਦਾ ਸੀਗਾ, ਪਰ ਉਹਨਾਂ ਦਾ ਤਾਂ ਆਪਦਾ ਮੈਚ ਸੀ। ਇੱਥੇ ਜਿੱਥੇ ਵੀ ਜਾਂਦੇ ਆ, ਪਰ ਏਕਮ ਦੀ ਜ਼ਿਆਦਾ ਹੁਣ ਡਿਮਾਂਡ ਹੋਣ ਲੱਗ ਗਈ। ਪਹਿਲਾਂ ਕਿਸੇ ਨੂੰ ਨਹੀਂ ਦਿਸਦਾ ਸੀਗਾ, ਪਰ ਗੋਪੀ ਫਰੰਦੀਪੁਰੀਏ ਨੇ ਉਹਨਾਂ ਨੂੰ ਤਗੜਾ ਕੀਤਾ, ਤਾਂ ਕਰਕੇ ਉਹਨਾਂ ਦੀ ਡਿਮਾਂਡ ਵੱਧ ਗਈ। ਗੋਪੀ ਫਰੰਦੀਪੁਰੀਏ ਨੇ ਇਹ ਵੀ ਦੱਸਿਆ ਕਿ ਜਦ ਸਾਡਾ ਮੈਚ ਨਾ ਹੋ ਸਕੇ, ਉਹ ਜੀ ਸਦਕੇ ਕਿਸੇ ਵੀ ਟੀਮ ਵਿੱਚ ਖੇਡ ਸਕਦਾ ਹੈ ਤੇ ਕਿਸੇ ਵੀ ਟੀਮ ਵਿੱਚ ਹਿੱਸਾ ਲੈ ਸਕਦਾ ਹੈ। ਇਸ ਕਰਕੇ ਸਾਨੂੰ ਕਿਸੇ ਨੂੰ ਵੀ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਪਹਿਲਾਂ ਸਭ ਕੁਝ ਡਿਟੇਲ ਵਿੱਚ ਪਤਾ ਕਰਨਾ ਚਾਹੀਦਾ ਵੀ ਕੀ ਗੱਲ ਹੈ।
ਇਹ ਚੀਜ਼ ਮੇਰੇ ਕੋਲ ਸਾਈ ਆ, ਅੱਜ ਵੀ ਮੈਚ ਖੇਡ ਕੇ ਆਇਆ ਮੈਂ, ਤੁਹਾਨੂੰ ਸਾਰਿਆਂ ਨੂੰ ਪਤਾ ਸੀ ਮੈਚ ਤੋਂ ਆਉਂਦਾ ਆ। ਏਕਮ ਮੰਨ ਕੇ ਚੱਲੋ ਸਾਡੇ ਤੋਂ ਮੈਚ ਨਾ ਹੋਵੇ, ਏਕਮ ਖੇਡ ਲੇ, ਜੀ ਸਦਕੇ ਖੇਡ ਲੇ, ਕੋਈ ਚੱਕਰ ਨਹੀਂ, ਸਾਡੇ ਨਾਲ ਕਿਸੇ ਦਾ ਕੋਈ ਚੱਕਰ ਨਹੀਂ, ਚਲੋ ਖੇਡ ਲੇ ਹੀ ਮੰਨ ਲੈਨੇ। ਜਦੋਂ ਤੁਸੀਂ ਦੱਸੋ ਕਿ ਸਾਡੇ ਤੋਂ ਮੈਚ ਆ, ਸਾਡੀ ਟੀਮ ਤੋਂ ਮੈਚ ਆ, ਲੋਕੀ ਹੁਣ ਜਿੱਥੇ ਮੈਂ ਖੇਡਣ ਜਾਂਦਾ ਉੱਥੇ ਏਕਮ ਦੀ ਮੰਗ ਕਰਦੇ ਆ ਕਿ ਭਲਵਾਨ ਜੀ ਏਕਮ ਜ਼ਰੂਰ ਆਵੇ, ਹਨਾ। ਅੱਜ ਤੁਹਾਨੂੰ ਏਕਮ ਦੀਂਦਾ, ਸਾਰਿਆਂ ਨੂੰ ਦੀਂਦਾ, ਜਿੱਦਣ ਏਕਮ ਛੋਟਾ ਸੀ ਉਦਣ ਕਿਉਂ ਨਹੀਂ ਦੀਂਦਾ? ਤਾਂ ਇਦਾਂ ਦੇ ਏਕਮ ਘਰਾਂ ਦੇ ਵਿੱਚ ਪਤਾ ਨਹੀਂ ਕਿੰਨੇ ਬੈਠੇ ਆ। ਸਪੋਰਟ ਕਰੋ ਸਾਰਿਆਂ ਦੀ। ਤੁਸੀਂ ਤੇ ਲੱਤਾਂ ਖਿੱਚਦੇ ਜੇ ਭਲਵਾਨ ਦੇ ਨਾਲੋਂ, ਤੋੜਦੇ ਜੇ। ਅੱਗੇ ਵੀ ਤੁਸੀਂ ਸਾਰਾ ਕੁਝ ਕੀਤਾ, ਸਾਰਿਆਂ ਬੰਦਿਆਂ ਨੇ ਇਹੋ ਕੁਝ ਕੀਤਾ। ਅੱਗੇ ਵੀ ਬੰਦੇ ਜਿਹੜੇ ਮੇਰੇ ਨਾਲ ਹੀ ਤੋੜੇ, ਸਿਆਸਤਾਂ ਦੇ ਨਾਲ ਤੋੜੇ, ਇਦਾਂ ਕੀ ਹੋ ਜੂ? ਉਹ ਬੰਦੇ ਨੂੰ ਮਹਾਰਾਜ ਨਾ ਮਾਰੇ ਦੁਨੀਆ, ਤੁਹਾਡੇ ਮਾਰਿਆਂ ਮੈਂ ਮਰਦਾ ਨਹੀਂ। ਜੋ ਮਰਜ਼ੀ ਬੋਲੀ ਜਾਓ, ਜੋ ਮਰਜ਼ੀ ਕਰੀ ਜਾਓ।